ਅੱਜ ਤੇ ਫਖਰ, ਪਰ ਉਹ ਸਮਾਂ ਤੇ ਬਹੁਤ ਔਖਾ ਸੀ ਕਿਉਂਕਿ ਬੱਚੇ ਬਹੁਤ ਛੋਟੇ ਸੀ। ਉਸ ਟਾਈਮ ਤੇ ਇੰਝ ਲੱਗਦਾ ਵੀ ਹੁਣ ਜ਼ਿੰਦਗੀ ਰੋਕੀ ਗਈ ਆ, ਵੀ ਪਤਾ ਨਹੀਂ ਕਿੱਦਾਂ ਪਾਲਣੇ ਆ, ਕੀ ਹੋਣਾ ਹੈ। ਚਲੋ ਅੱਜ ਫਖਰ ਆ ਵੀ ਚਲੋ ਉਹਨਾਂ ਦੀ ਖਾਤਰ ਹੀ ਅੱਜ ਹੁਣ ਤੁਸੀਂ ਸਾਡੇ ਕੋਲ ਉਸ ਮੌਜੂਦ ਜੇ, ਸਾਡੇ ਵਿੱਚ ਮੌਜੂਦ ਹੈ, ਉਹਨਾਂ ਦੀ ਖਾਤਰ ਹੀ ਮੌਜੂਦ ਜੇ, ਨਹੀਂ ਸਾਨੂੰ ਕਿਹਨੇ ਪੁੱਛਣਾ ਹੈ।
ਛੋਟਾ ਸੀ ਮੈਂ ਤੇ ਉਦੋਂ ਤੇ ਖੈਰ ਉਹ ਸਮਾਂ ਬਹੁਤ ਔਖਾ ਸੀ ਸਾਡੇ ਲਈ, ਪਰ ਜਿਉਂ-ਜਿਉਂ ਅਸੀਂ ਟਾਈਮ ਬੀਤਿਆ, ਤਿਉਂ-ਤਿਉਂ ਹੌਸਲਾ ਵੀ ਮਿਲਿਆ ਤੇ ਦੇਸ਼ ਦਾ ਵੀ ਹੌਸਲਾ ਮਿਲਿਆ, ਦੇਸ਼ ਦੀ ਸਰਕਾਰਾਂ ਦਾ ਵੀ ਹੌਸਲਾ ਮਿਲਿਆ ਕਿ ਹਰ ਥਾਂ 'ਤੇ ਸਰਕਾਰਾਂ ਨੇ ਸਾਡਾ ਹੱਥ ਵੀ ਫੜਿਆ। ਤੇ ਸਾਨੂੰ ਬਹੁਤ ਬਹੁਤ ਫਖਰ ਹੈ ਜੀ ਉਹਨਾਂ 'ਤੇ, ਬਹੁਤ ਹੀ ਮਾਣ ਮਹਿਸੂਸ ਕਰਦੇ ਹਾਂ ਜੀ। ਉਦੋਂ ਤੇ ਜਿਉਂ ਖੁਦ ਵੀ ਦਿਲ ਕਰਦਾ ਸੀ ਕਿ ਹਾਂ ਵੀ ਪਾਪਾ ਵਾਂਗੂ ਹੀ ਮਤਲਬ ਕਿ ਫੌਜ ਦੀ ਵਰਦੀ ਪਾਉਣੀ ਵਾ, ਪਰ ਵਕਤ ਦੇ ਨਾਲ ਜਿਉਂ-ਜਿਉਂ ਵੱਡੇ ਹੋਏ, ਫਿਰ ਵਕਤ ਦੇ ਨਾਲ ਰਾਹ ਵੀ ਬਦਲਦੇ ਗਏ, ਕਿਸਮਤ ਜਿਹੜੇ ਪਾਸੇ ਲੈ ਗਈ ਫਿਰ ਉਸੇ ਪਾਸੇ ਹੀ ਤੁਰਨਾ ਪਿਆ। ਚਲੋ ਹੁਣ ਵੀ ਅਸੀਂ ਸਰਕਾਰਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਉਦੋਂ ਦੀਆਂ ਵੀ ਸਰਕਾਰਾਂ ਦੇ, ਕਿ ਸਾਨੂੰ ਬਹੁਤ ਵਧੀਆ ਹੱਥ ਦੇ ਕੇ ਉਹਨਾਂ ਨੇ ਰੱਖਿਆ ਤੇ ਅੱਜ ਅਸੀਂ ਬਿਲਕੁਲ ਇਹਨਾਂ ਦੀ ਬਦੌਲਤ ਹੀ ਅੱਜ ਅਸੀਂ ਖੁਸ਼ੀ ਨਾਲ ਬੈਠੇ ਹਾਂ ਜੀ।
ਸੋ ਅੱਜ ਉਸ ਪਰਿਵਾਰ ਦੇ ਵਿੱਚ ਪੁੱਜੇ ਆ ਜਿਹੜੇ ਹੌਲਦਾਰ ਅਜੈਬ ਸਿੰਘ Kargil ਦੇ ਵਿੱਚ ਸ਼ਹੀਦ ਹੋਏ ਸੀ। ਜਿਸ ਸਮੇਂ ਹੌਲਦਾਰ ਅਜੈਬ ਸਿੰਘ ਸ਼ਹੀਦ ਹੋਏ ਸੀ, ਉਸ ਸਮੇਂ ਉਹਨਾਂ ਦਾ ਬੇਟਾ ਮਹਿਜ 5 ਸਾਲ ਦਾ ਸੀ। ਉਹਨਾਂ ਦੀ ਪਤਨੀ ਵੀ ਸਾਡੇ ਨਾਲ ਮੌਜੂਦ ਆ, ਗੱਲ ਕਰਾਂਗੇ। ਸਭ ਤੋਂ ਪਹਿਲਾਂ ਉਸ ਪਰਿਵਾਰ ਦੀ ਤਸਵੀਰਾਂ, ਹੌਲਦਾਰ ਅਜੈਬ ਸਿੰਘ ਦੀ ਤਸਵੀਰ, ਜਿਨ੍ਹਾਂ ਨੇ ਆਪਣੀ ਸ਼ਹੀਦੀ ਦੇ ਕੇ ਦੇਸ਼ ਦੀ ਆਜ਼ਾਦੀ ਦੇ ਵਿੱਚ ਅਹਿਮ ਭੂਮਿਕਾ ਨਿਭਾਈ। ਉਹਨਾਂ ਦੀ ਪਤਨੀ ਸਾਡੇ ਨਾਲ ਮੌਜੂਦ ਆ। ਭੈਣ ਜੀ, ਜਿਸ ਸਮੇਂ ਇਹ ਹਾਦਸਾ ਹੋਇਆ, ਉਸ ਸਮੇਂ ਦੀ ਕੋਈ ਗੱਲ ਯਾਦ ਹੈ? ਕੀ ਉਹਨਾਂ ਦਾ ਫੋਨ ਆਇਆ ਸੀ? ਕੀ ਗੱਲ ਹੋਈ ਸੀ? ਕਿੰਨੀ ਦੇਰ ਪਹਿਲਾਂ ਉਹਨਾਂ ਦਾ ਫੋਨ ਆਇਆ ਸੀ ਤੁਹਾਨੂੰ?
ਪਹਿਲਾਂ ਉਸ ਤੋਂ ਜਦੋਂ ਮਈ ਦੇ ਵਿੱਚ ਆਏ ਸੀ ਘਰੇ, 2 ਦਿਨ ਦੀ ਛੁੱਟੀ ਸਿਰਫ। ਉਸ ਤੋਂ ਬਾਅਦ ਕੋਈ ਫੋਨ ਨਹੀਂ, ਕੋਈ ਚਿੱਠੀ ਨਹੀਂ, ਕੁਛ ਨਹੀਂ। ਉਸ ਤੋਂ ਬਾਅਦ ਕੋਈ ਗੱਲ ਨਹੀਂ। ਇੱਕ ਲੈਟਰ ਆਈ, ਚਿੱਠੀ ਆਈ ਉਸ ਤੋਂ ਬਾਅਦ, ਉਹ ਵੀ ਕਿਤੇ ਪਹਿਲਾਂ ਦੀ ਲਿਖੀ ਹੋਈ ਸੀ। ਜਦੋਂ Kargil 'ਚ ਚਲੇ ਗਏ, ਉਸ ਤੋਂ ਬਾਅਦ ਕੋਈ ਗੱਲ ਰਾਬਤਾ ਨਹੀਂ ਆਇਆ।
ਕਿਵੇਂ ਪਤਾ ਲੱਗਾ ਸੀ?
ਉਹ ਫਿਰ ਸਾਨੂੰ ਗੁਆਂਢੀਆਂ ਦੇ ਘਰੇ ਹੀ ਫੋਨ ਆਇਆ ਸੀ ਵੀ ਇਹ ਗੱਲ ਹੋ ਗਈ ਹੈ, ਵੀ ਸ਼ਹੀਦ ਹੋ ਗਏ, ਸ਼ਹੀਦੀ ਪਾ ਲਈ ਉਹਨਾਂ ਨੇ। ਗੁਆਂਢੀਆਂ ਦੇ ਘਰੇ ਉਦੋਂ ਫੋਨ ਘੱਟ ਹੀ ਹੁੰਦੇ ਸੀ, ਉਦੋਂ ਗੁਆਂਢੀਆਂ ਦੇ ਘਰੇ ਫੋਨ ਹੁੰਦਾ ਸੀ, ਫਿਰ ਉਹਨਾਂ ਦੇ ਘਰੇ ਫੋਨ ਆਇਆ ਸੀ।
ਕਿੰਨਾ ਔਖਾ ਸਮਾਂ ਸੀ ਤੇ ਅੱਜ ਫਖਰ ਹੁੰਦਾ, ਮਾਣ ਹੁੰਦਾ ਵਾ ਕਿ Kargil ਦੇ ਸ਼ਹੀਦਾਂ ਦੇ ਵਿੱਚ ਤੁਹਾਡੇ ਹਸਬੈਂਡ ਦਾ ਵੀ ਨਾਮ ਹੈਗਾ?
ਹਾਂਜੀ, ਅੱਜ ਤੇ ਫਖਰ, ਪਰ ਉਹ ਸਮਾਂ ਤੇ ਬਹੁਤ ਔਖਾ ਸੀ ਕਿਉਂਕਿ ਬੱਚੇ ਬਹੁਤ ਛੋਟੇ ਸੀ। ਉਸ ਟਾਈਮ ਤੇ ਇੰਝ ਲੱਗਦਾ ਵੀ ਹੁਣ ਜ਼ਿੰਦਗੀ ਰੋਕੀ ਗਈ ਆ, ਵੀ ਪਤਾ ਨਹੀਂ ਕਿੱਦਾਂ ਪਾਲਣੇ ਆ, ਕੀ ਹੋਣਾ ਹੈ। ਚਲੋ ਅੱਜ ਫਖਰ ਆ ਵੀ ਚਲੋ ਉਹਨਾਂ ਦੀ ਖਾਤਰ ਹੀ ਅੱਜ ਹੁਣ ਤੁਸੀਂ ਸਾਡੇ ਕੋਲ ਉਸ ਮੌਜੂਦ ਜੇ, ਸਾਡੇ ਵਿੱਚ ਮੌਜੂਦ ਹੈ, ਉਹਨਾਂ ਦੀ ਖਾਤਰ ਹੀ ਮੌਜੂਦ ਜੇ, ਨਹੀਂ ਸਾਨੂੰ ਕਿਹਨੇ ਪੁੱਛਣਾ ਹੈ। ਤੁਸੀਂ ਅੱਜ ਇਸੇ ਉਲਟਾ ਉਹਨਾਂ ਵਾਸਤੇ ਹੀ ਆਏ ਹੋ। ਇਸ ਵਾਸਤੇ ਸਾਨੂੰ ਫਖਰ ਇਸ ਚੀਜ਼ ਦਾ।
ਬੱਚੇ ਛੋਟੇ ਸੀ ਉਸ ਵੇਲੇ, ਅੱਜ ਭਾਵੇਂ ਬੱਚੇ ਤੁਹਾਡੇ ਮੋਢਿਆਂ ਦੇ ਬਰਾਬਰ ਹੋ ਗਏ ਆ, ਬੱਚੇ ਉਸ ਵੇਲੇ ਛੋਟੇ ਸੀ, ਮੁਸ਼ਕਲ ਹੋਈ ਸੀ ਬੱਚਿਆਂ ਨੂੰ ਇੱਕ ਇਕੱਲੀ ਮਾਂ ਦੇ ਲਈ ਪਾਲਣਾ, ਬੱਚਿਆਂ ਨੂੰ ਵੱਡੇ ਕਰਨਾ, ਉਹਨਾਂ ਦੇ ਸੁਪਨੇ ਪੂਰੇ ਕਰਨਾ, ਜਿਨ੍ਹਾਂ ਨੇ ਅਜੈਬ ਸਿੰਘ ਜੀ ਨੇ ਬਹੁਤ ਸੁਪਨੇ ਵੇਖੇ ਹੋਣੇ ਆਪਣੇ ਬੱਚਿਆਂ ਲਈ, ਉਹ ਸੁਪਨਿਆਂ ਨੂੰ ਪੂਰੇ ਕਰਨਾ।
ਸੁਪਨਿਆਂ ਨੂੰ ਤੇ ਫਿਰ ਦੇਖੋ ਜੀ, ਪੂਰਾ ਤਾਂ ਕਰਨਾ ਹੀ ਬੱਚਿਆਂ ਨੂੰ, ਬੱਚਿਆਂ ਵਾਸਤੇ ਸਭ ਕੁਝ ਕਰਨਾ ਹੀ ਪੈਣਾ ਸੀ। ਫਿਰ ਪੂਰਾ ਵੀ ਕੀਤਾ ਬੱਚਿਆਂ ਦਾ ਸੁਪਨੇ, ਹਰ ਇੱਕ ਚੀਜ਼ ਇੱਛਾ ਰੱਖੀ ਵੀ ਜੋ ਇਹਨਾਂ ਨੂੰ ਇਹ ਵੀ ਨਾ ਮਹਿਸੂਸ ਹੋਵੇ ਵੀ ਸਾਡਾ ਪਿਓ ਹੈ ਨਹੀਂ। ਹਰ ਗੱਲ ਤੇ ਇਹੀ ਅੱਗੇ ਰੱਖਿਆ ਵੀ ਇਹਨਾਂ ਨੂੰ ਇਹ ਵੀ ਨਾ ਮਹਿਸੂਸ ਹੋਵੇ ਵੀ ਸਾਡਾ ਪਿਓ ਹੈ ਨਹੀਂ। ਬਸ ਇਹੀ ਸੁਪਨੇ ਪੂਰੇ ਕਰ ਕਰਕੇ ਅੱਜ ਇੱਥੋਂ ਤੱਕ ਆਏ ਹਾਂ।
ਹੋਰ ਇੱਛਾ ਹੈਗੀ ਸੀ ਆਪਣੇ ਬੱਚੇ ਨੂੰ ਫੌਜ ਦੇ ਵਿੱਚ ਭੇਜਣਾ?
ਹਾਂਜੀ, ਇੱਛਾ ਤੇ ਹੈ ਸੀ, ਪਰ ਤਕਦੀਰ ਉਸ ਬੰਨੇ ਨਹੀਂ ਲੈ ਕੇ ਗਈ। ਸੋਚਿਆ ਤਾਂ ਸੀ ਵੀ ਬੇਟਾ ਜਾਏਗਾ ਫੌਜ ਦੇ ਵਿੱਚ, ਉਸੇ ਯੂਨਿਟ 'ਚ ਜਾਏਗਾ, ਪਰ ਤਕਦੀਰ ਦੀ ਗੱਲ ਸਾਰੀ।
ਸੋ ਤਕਦੀਰ ਦੀ ਗੱਲ ਹੈ, ਇੱਛਾ ਜ਼ਰੂਰ ਸੀ ਕਿ ਬੱਚੇ ਨੂੰ ਵੀ ਫੌਜ ਦੇ ਵਿੱਚ ਭੇਜਣ। ਸੋ ਬੇਟਾ ਉਹਨਾਂ ਦਾ ਮੌਜੂਦ ਹੈ ਸਾਡੇ ਨਾਲ। ਭਾਜੀ, ਜਿਸ ਸਮੇਂ 5 ਸਾਲ ਦੇ ਸੀ, ਪਾਪਾ ਦਾ ਪਿਆਰ ਮਿਲਿਆ, ਲੇਕਿਨ ਜਿਉਂ-ਜਿਉਂ ਵੱਡੇ ਹੁੰਦੇ ਗਏ, ਪਤਾ ਚੱਲਦਾ ਗਿਆ ਕਿ ਉਹਨਾਂ ਦੀ ਦੇਸ਼ ਦੇ ਲਈ ਉਹਨਾਂ ਨੇ ਸ਼ਹੀਦੀ ਪਾਈ ਹੈ। ਕਿਹੋ ਜਿਹਾ ਅੱਜ ਮਹਿਸੂਸ ਹੋ ਰਿਹਾ ਜਦੋਂ ਬਾਹਰ ਨਿਕਲਦੇ ਹੋ?
ਜੀ, ਜਦੋਂ ਤੇ ਉਦੋਂ ਛੋਟਾ ਸੀ ਮੈਂ, ਤੇ ਉਦੋਂ ਤੇ ਖੈਰ ਉਹ ਸਮਾਂ ਬਹੁਤ ਔਖਾ ਸੀ ਸਾਡੇ ਲਈ, ਪਰ ਜਿਉਂ-ਜਿਉਂ ਅਸੀਂ ਟਾਈਮ ਬੀਤਿਆ, ਤਿਉਂ-ਤਿਉਂ ਹੌਸਲਾ ਵੀ ਮਿਲਿਆ ਤੇ ਦੇਸ਼ ਦਾ ਵੀ ਹੌਸਲਾ ਮਿਲਿਆ, ਦੇਸ਼ ਦੀ ਸਰਕਾਰਾਂ ਦਾ ਵੀ ਹੌਸਲਾ ਮਿਲਿਆ ਕਿ ਹਰ ਥਾਂ 'ਤੇ ਸਰਕਾਰਾਂ ਨੇ ਸਾਡਾ ਹੱਥ ਵੀ ਫੜਿਆ ਤੇ ਸਾਨੂੰ ਬਹੁਤ ਬਹੁਤ ਫਖਰ ਹੈ ਜੀ ਉਹਨਾਂ 'ਤੇ, ਬਹੁਤ ਹੀ ਮਾਣ ਮਹਿਸੂਸ ਕਰਦੇ ਹਾਂ ਜੀ, ਫਖਰ ਹੈ ਜੀ। ਵੇਖੋ ਜੀ, ਜਾਣਾ ਤੇ ਇੱਥੋਂ ਹਰ ਇੱਕ ਨੇ ਆ, ਹਰ ਇਨਸਾਨ ਨੇ ਇੱਥੋਂ ਜਾਣਾ ਵਾ, ਪਰ ਇਹ ਹੈ ਕਿ ਅੱਜ 25 ਸਾਲ ਬਾਅਦ ਵੀ ਇਹਨਾਂ ਦੀ ਯਾਦ ਨੂੰ ਤਾਜ਼ਾ ਤਾਜ਼ਾ ਰੱਖਦੀ ਹੈ ਸਰਕਾਰ, ਇਹ kargil diwas ਮਨਾਉਂਦੀ ਵਾ। ਇਹ ਬੜੀ ਮਾਣ ਵਾਲੀ ਗੱਲ ਹੈ ਜੀ ਸਾਡੇ ਲਈ ਤੇ ਇੱਕ ਸਾਡੀ ਰਹਿੰਦੀ ਪੀੜ੍ਹੀਆਂ ਤੱਕ ਕਿ ਇਹਨਾਂ ਦਾ ਨਾਮ ਇੱਕ ਇਤਿਹਾਸ ਦੇ ਵਿੱਚ ਲਿਖਿਆ ਗਿਆ ਵਾ। ਆਉਣ ਵਾਲੀਆਂ ਪੀੜ੍ਹੀਆਂ ਵੀ ਇਹਨਾਂ ਦਾ ਨਾਮ ਲੈਂਦੀਆਂ ਰਹਿਣਗੀਆਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ, ਤੇ ਇਹ ਹਮੇਸ਼ਾ ਹੀ ਯਾਦ ਰੱਖੇ ਜਾਣਗੇ ਜੀ।
ਸੋਚਿਆ ਸੀ ਖੁਦ ਫੌਜ ਦੇ ਵਿੱਚ ਜਾ ਕੇ ਦੇਸ਼ ਦੀ ਸੇਵਾ ਕਰਾਂ, ਜਿਵੇਂ ਪਾਪਾ ਨੇ ਤੁਹਾਡਾ ਨਾਮ ਕਮਾਇਆ ਵਾ, ਸ਼ਹੀਦੀ ਦੇਸ਼ ਦੇ ਲਈ ਕੀਤੀ ਹੈ? ਸੋਚਿਆ ਸੀ ਖੁਦ ਵੀ ਫੌਜ 'ਚ ਜਾਣਾ, ਸੁਪਨਾ ਸੀ ਇੱਕ?
ਹਾਂਜੀ ਜੀ, ਵੇਖੋ, ਉਹ ਸਮਾਂ ਇਸ ਤਰ੍ਹਾਂ ਦਾ ਸੀ, ਉਦੋਂ ਤੇ ਜਿਉਂ ਖੁਦ ਵੀ ਦਿਲ ਕਰਦਾ ਸੀ ਕਿ ਹਾਂ ਵੀ ਪਾਪਾ ਵਾਂਗੂ ਹੀ ਮਤਲਬ ਕਿ ਫੌਜ ਦੀ ਵਰਦੀ ਪਾਉਣੀ ਵਾ, ਪਰ ਵਕਤ ਦੇ ਨਾਲ ਜਿਉਂ-ਜਿਉਂ ਵੱਡੇ ਹੋਏ, ਫਿਰ ਵਕਤ ਦੇ ਨਾਲ ਰਾਹ ਵੀ ਬਦਲਦੇ ਗਏ, ਕਿਸਮਤ ਜਿਹੜੇ ਪਾਸੇ ਲੈ ਗਈ ਫਿਰ ਉਸੇ ਪਾਸੇ ਹੀ ਤੁਰਨਾ ਪਿਆ। ਚਲੋ ਹੁਣ ਵੀ ਅਸੀਂ ਸਰਕਾਰਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਉਦੋਂ ਦੀਆਂ ਵੀ ਸਰਕਾਰਾਂ ਦੇ, ਕਿ ਸਾਨੂੰ ਬਹੁਤ ਵਧੀਆ ਹੱਥ ਦੇ ਕੇ ਉਹਨਾਂ ਨੇ ਰੱਖਿਆ ਤੇ ਅੱਜ ਅਸੀਂ ਬਿਲਕੁਲ ਇਹਨਾਂ ਦੀ ਬਦੌਲਤ ਹੀ ਅੱਜ ਅਸੀਂ ਖੁਸ਼ੀ ਨਾਲ ਬੈਠੇ ਹਾਂ ਜੀ, ਕਿ ਇੱਕ ਸੁੱਖ ਦੀ ਨੀਂਦ ਲੈਂਦੇ ਹਾਂ ਜੀ ਇਹਨਾਂ ਦੀ ਬਦੌਲਤ ਹੀ, ਤੇ ਬਿਲਕੁਲ ਸਹੀ ਹੈ ਜੀ, ਸਹੀ।
ਆਖਰੀ ਸਵਾਲ, ਪਾਪਾ ਦੇ ਕੀ ਸੁਪਨੇ ਸੀ ਜਿਉਂ-ਜਿਉਂ ਵੱਡੇ ਹੁੰਦੇ ਗਏ? ਤੁਹਾਡੀ ਮਾਤਾ ਜੀ ਨੇ ਦੱਸਿਆ ਹੋਣਾ ਕਿ ਤੁਹਾਡੇ ਪਾਪਾ ਦੇ ਇਹ ਸੁਪਨੇ ਹੈ, ਕਿ ਉਹਨਾਂ ਨੂੰ ਪੂਰੇ ਜ਼ਿੰਦਗੀ 'ਚ ਕਰਨ ਦੀ ਇੱਛਾ ਵਾ, ਕਿ ਉਹਨਾਂ ਦੇ ਪਾਪਾ ਦੇ ਜਿਸ ਕਦਮਾਂ ਤੇ ਉਹ ਤੁਹਾਨੂੰ ਛਾਪ ਛੱਡ ਗਏ ਹੈ, ਕਿ ਉਹ ਕਦਮਾਂ ਤੇ ਅੱਗੇ ਚੱਲੋ?
ਜੀ ਜੀ, ਬਿਲਕੁਲ ਜੀ, ਬਿਲਕੁਲ ਜੀ। ਜਿਹੜਾ ਮੇਨ ਸੁਪਨਾ ਇੱਕ ਸਾਨੂੰ ਦੱਸਿਆ ਜਾਂਦਾ ਸੀ ਮਾਤਾ ਜੀ ਵੱਲੋਂ ਕਿ ਉਹਨਾਂ ਦਾ ਇੱਕੋ ਸੁਪਨਾ ਸੀ ਮੇਨ ਕਿ ਮੇਰੇ ਬੱਚੇ ਇੱਕ ਚੰਗੇ ਇਨਸਾਨ ਬਣਨ, ਕਿ ਇੱਕ ਦੁਨੀਆਂਦਾਰੀ ਨੂੰ ਸਮਝਣ ਤੇ ਹਰ ਇੱਕ ਲਈ ਹਰ ਇੱਕ ਦਾ ਭਲਾ ਕਰਨ, ਚੰਗੇ ਇਨਸਾਨ ਬਣ ਕੇ ਵਿਚਰਨ ਦੁਨੀਆ ਦੇ ਵਿੱਚ। ਤੇ ਬਿਲਕੁਲ ਜੀ, ਅੱਜ ਅਸੀਂ ਉਹਨਾਂ ਦੀ ਹੀ ਇੱਕ ਲੀਹ ਦੇ ਉੱਤੇ ਚੱਲਦੇ ਹੋਏ, ਉਹਨਾਂ ਦੇ ਵਿਛਾਈਆਂ ਪੈੜਾਂ 'ਤੇ ਹੀ ਚੱਲਦੇ ਹੋਏ ਅਸੀਂ ਇਸ ਦੁਨੀਆ ਦੇ ਵਿੱਚ ਵਿਚਰਦੇ ਹਾਂ ਜੀ। ਉਹਨਾਂ ਦਾ ਨਾਮ ਅਸੀਂ ਹਮੇਸ਼ਾ ਹੀ ਉੱਚਾ ਰੱਖਦੇ ਹਾਂ ਜੀ, ਕਿ ਕਦੀ ਵੀ ਉਹਨਾਂ ਦੇ ਨਾਮ ਨੂੰ ਕੋਈ ਦਾਗ ਨਾ ਲੱਗੇ।
ਸੋ ਬਿਲਕੁਲ ਨਾਮ ਨੂੰ ਦਾਗ ਨਾ ਲੱਗੇ। ਸੋ ਪਰਿਵਾਰ ਜਿਹੜੇ ਸਾਡੇ ਨਾਲ ਹੌਲਦਾਰ ਅਜੈਬ ਸਿੰਘ ਦੇ, ਜਿਹੜੇ ਸਿੱਖ ਰੈਜੀਮੈਂਟ ਦੇ ਜਵਾਨ ਸੀ, ਜਿਹੜੇ ਸ਼ਹੀਦ ਹੋਏ ਆ KARGIL ਦੇ ਵਿੱਚ, ਉਹਨਾਂ ਦੇ ਬੱਚੇ, ਉਹਨਾਂ ਦਾ ਪਰਿਵਾਰ ਜ਼ਰੂਰ ਚਾਹੁੰਦੇ ਆ ਕਿ ਉਹਨਾਂ ਦੇ ਪਿਤਾ ਦੇ ਜੋ ਸੁਪਨੇ ਸੀ, ਬੱਚੇ ਉਹ ਸੁਪਨਿਆਂ ਨੂੰ ਪੂਰਾ ਕਰਨ। ਹਾਲਾਂਕਿ ਬੱਚੇ ਬਹੁਤ ਛੋਟੇ ਸੀ, 5 ਸਾਲ ਦੀ ਮਹਿਜ ਉਮਰ ਸੀ ਜਿਸ ਸਮੇਂ ਉਹਨਾਂ ਦੇ ਪਿਤਾ ਨੇ ਸ਼ਹੀਦੀ ਪ੍ਰਾਪਤ ਕੀਤੀ, ਲੇਕਿਨ ਜਦੋਂ ਜਿਉਂ-ਜਿਉਂ ਵੱਡੇ ਹੁੰਦੇ ਗਏ, ਉਹਨਾਂ ਦੀ ਮਾਤਾ ਦੁਆਰਾ ਉਹਨਾਂ ਨੂੰ ਉਹਨਾਂ ਦੇ ਪਿਤਾ ਦੇ ਸੁਪਨਿਆਂ ਬਾਰੇ ਦੱਸਦੇ ਗਏ। ਸੋ ਅੱਜ ਉਹਨਾਂ ਦੇ ਬੱਚੇ ਜ਼ਰੂਰ ਚਾਹੁੰਦੇ ਹੈ ਕਿ ਜਿਸ ਕਦਮਾਂ ਤੇ ਉਹਨਾਂ ਦੇ ਪਿਤਾ ਅੱਗੇ ਵਧੇ ਹੈ, ਸੋ ਉਹ ਵੀ ਉਹੀ ਕਦਮਾਂ ਤੇ ਅੱਗੇ ਵਧਣ ਤੇ ਆਪਣੇ ਪਿਤਾ ਦਾ ਨਾਮ ਰੋਸ਼ਨ ਕਰਨ। ਅਮਿਤ ਸ਼ਰਮਾ, Punjab Tak, amritsar.